ਟਿਊਬਵੈੱਲ ਰੁਕ ਜੂਗਾ, ਇੰਨਾ ਕਹਿੰਦੇ ਨਹਿਰੀ ਪਾਣੀ ਦਿੱਤਾ।
ਨਹੀਂ, ਇਹ ਸਾਰਾ ਝੂਠ ਹੈ ਨਾ। ਆਹ ਦੇਖੋ, ਪਟਵਾਰੀਆਂ ਨੇ ਡਿਟੇਲਡ, ਹਲੇ ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਬਠਿੰਡੇ ਵਿੱਚ, ਕੰਪਲੀਟ ਨਹਿਰੀ ਪਟਵਾਰ ਯੂਨੀਅਨ ਨੇ ਇਸ ਨੂੰ ਫਰਾਡ ਕਰਾਰ ਦਿੱਤਾ ਵਾ ਕਿ ਸਾਡੇ ਤੇ ਦਬਾਅ ਪਵਾ ਕੇ ਸਤਾਰਾਂ ਅਠਾਰਾਂ ਪਰਸੈਂਟ ਵੀਹ ਪਰਸੈਂਟ ਪਾਣੀ ਜਿਹੜਾ ਇਰੀਗੇਸ਼ਨ ਦਾ ਜਾ ਰਿਹਾ ਨਹਿਰੀ, ਉਹਨੂੰ ਸੌ ਪਰਸੈਂਟ ਕਹਾ ਰਹੇ ਨੇ ਔਰ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਸਸਪੈਂਡ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਚਾਰਜ ਸ਼ੀਟ ਕਰ ਰਹੇ ਨੇ। ਉਹ ਇੱਕ ਅੱਧੇ ਦਿਨ ਵਿੱਚ ਪ੍ਰੈਸ ਕਾਨਫਰੰਸ ਕਰਨ ਆ ਰਹੇ। ਪਹਿਲਾਂ ਵੀ ਉਹਨਾਂ ਲੁਧਿਆਣੇ ਮੀਟਿੰਗ ਕਰ ਦਿੱਤੀ ਆ। ਇਹ ਅੰਕੜੇ ਫੇਕ ਨੇ ਔਰ ਕ੍ਰਿਸ਼ਨ ਕੁਮਾਰ ਤੇ ਭਗਵੰਤ ਮਾਨ ਦੱਸਣ ਕਿ ਇਹ ਕਿਹੜੇ ਦਿੱਲੀ ਦੇ ਕਿਹੜੇ ਆਕਾ ਦੇ ਕਹਿਣ ਦੇ ਉੱਤੇ ਫੇਕ ਅੰਕੜੇ ਪੇਸ਼ ਕੀਤੇ ਜਾ ਰਹੇ ਨੇ।
ਖਹਿਰਾ ਸਾਹਿਬ, ਹਮੀਦੀ ਪਿੰਡ ਵਿੱਚ ਅੱਜ ਮੀਤ ਹੇਰ ਤੇ ਪੰਡੋਰੀ ਦਾ ਅੱਜ ਵਿਰੋਧ ਹੋ ਰਿਹਾ ਤੇ ਲੋਕਾਂ ਵੱਲੋਂ।
ਜਿਹੜੇ ਬਰਨਾਲੇ ਦੇ ਵਿੱਚ
ਦੇਖੋ, ਵਿਰੋਧ ਤਾਂ ਇਹਨਾਂ ਦਾ ਹੋਣਾ ਹੀ ਆ, ਜਦ ਇਹ ਕਿਸਾਨ ਵਿਰੋਧੀ ਫੈਸਲੇ ਲੈ ਰਹੇ ਨੇ, ਜਦ ਇਹਨਾਂ ਨੇ ਕਿਸਾਨਾਂ ਦੇ ਅੰਦੋਲਨ ਵਿੱਚ ਨਿਹੱਥੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੂੰ ਕੁੱਟਣ ਦਿੱਤਾ। ਘੱਗਰ ਦਰਿਆ ਵਿੱਚ, ਹਰਿਆਣਾ ਘੱਗਰ ਦਰਿਆ ਸਾਡਾ ਹਰਿਆਣਾ, ਉੱਥੇ ਵੜ ਕੇ ਜਿਹੜੀ ਬੈਰੀਕੇਡਿੰਗ ਆ ਉਹ ਪੰਜਾਬ ਦੀ ਧਰਤੀ ਤੇ ਆ। ਇੰਨਾ ਕੁਝ ਹੋਇਆ, ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਸੈਂਕੜੇ ਕਿਸਾਨ ਜ਼ਖਮੀ ਹੋ ਗਏ ਔਰ ਸ਼ੁਭਕਰਨ ਦਾ ਕਤਲ ਹੋ ਗਿਆ, ਪ੍ਰੀਤਪਾਲ ਦੀਆਂ ਹੱਡੀਆਂ ਤੋੜਤੀਆਂ, ਪਰ ਭਗਵੰਤ ਮਾਨ ਨੇ ਤਾਂ ਕੋਈ ਪਰਚਾ ਨਹੀਂ ਦਰਜ ਕੀਤਾ। ਇੱਕ ਜ਼ੀਰੋ ਐਫ ਆਈ ਆਰ ਦਰਜ ਕੀਤੀ ਸ਼ੁਭਕਰਨ ਦੀ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। ਇਸ ਕਰਕੇ ਉਹਨਾਂ ਦਾ ਵਿਰੋਧ ਜਾਇਜ਼ ਹੈ ਔਰ ਮੈਂ ਸਮਝਦਾ ਕਿਸਾਨ ਜਥੇਬੰਦੀਆਂ ਨੂੰ, ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਸਵਾਲ ਹਰ ਪਿੰਡ ਵਿੱਚ ਕਿਸਾਨਾਂ ਨੂੰ, ਸਧਾਰਨ ਕਿਸਾਨਾਂ ਨੂੰ ਅਪੀਲ ਕਰੂੰਗਾ, ਪੁੱਛੋ ਕਿ ਸਾਡਾ ਤਿੰਨ ਸੌ ਛੱਬੀ ਕਰੋੜ ਰੁਪਇਆ ਮਾਮਲਾ ਸਾਡੇ ਉੱਤੇ ਕਿਉਂ ਥੋਪਿਆ ਜਾ ਰਿਹਾ।
ਖਹਿਰਾ ਸਾਹਿਬ, ਪਾਣੀਆਂ ਦੀ ਪਾਣੀਆਂ ਦੀ ਗੱਲ
ਬੰਦ ਅੱਜ
ਕਿਸਾਨਾਂ ਵੱਲੋਂ ਉਹਨਾਂ ਤੇ ਹਮਲਾ
ਸਭ ਤੋਂ ਸਭ ਤੋਂ ਡੂੰਘਾ ਪਾਣੀ ਬਰਨਾਲੇ ਏਰੀਏ ਦੇ ਵਿੱਚ ਆ, ਸੰਗਰੂਰ ਏਰੀਏ ਦੇ ਵਿੱਚ ਇੱਕ ਸੌ ਵੀਹ ਫੁੱਟ ਤੇ ਪਾਣੀ ਚਲਿਆ ਗਿਆ।
ਅੱਜ ਬਰਨਾਲਾ ਬੰਦ ਹੈ ਜੀ।
ਇਹਨੂੰ ਲੈ ਕੇ ਤੁਹਾਡੇ ਕੋਲ ਕੀ ਵਿਜ਼ਨ ਹੈ ਕਿ ਇੰਨਾ ਪਾਣੀ ਡੂੰਘਾ ਜਿਹੜਾ?
ਦੇਖੋ, ਬਹੁਤ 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 ਇੰਪੋਰਟੈਂਟ ਸਵਾਲ ਕੀਤਾ। ਦੇਖੋ, ਸਭ ਤੋਂ ਜ਼ਿਆਦਾ ਵਾਟਰ ਟੇਬਲ ਜਿਹੜਾ ਉਹ ਬਰਨਾ ਸੰਗਰੂਰ ਔਰ ਬਰਨਾਲੇ ਜ਼ਿਲ੍ਹਿਆਂ ਵਿੱਚ ਜਿਹੜਾ ਡਿਪਲੀਸ਼ਨ ਹੈ, ਜਿਹੜਾ ਪਾਣੀ ਜ਼ਮੀਨ ਦੇ ਥੱਲੇ ਉਹਦੀ ਸਤ੍ਹਾ, ਕਿਉਂਕਿ ਚੌਦਾਂ ਲੱਖ ਟਿਊਬਵੈਲ ਨਾਲ ਅਸੀਂ ਪਾਣੀ ਕੱਢ ਰਹੇ ਹਾਂ ਝੋਨੇ ਦੀ ਫਸਲ। ਤੁਹਾਨੂੰ ਪਤਾ ਕਿ ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ ਤਿੰਨ ਤੋਂ ਲੈ ਕੇ ਚਾਰ ਹਜ਼ਾਰ ਲੀਟਰ ਪਾਣੀ ਚਾਹੀਦਾ। ਭਗਵੰਤ ਮਾਨ ਨੇ ਦੋ ਸਾਲਾਂ ਵਿੱਚ ਇਹਦੇ ਤੇ ਕੋਈ ਰਾਏ ਨਹੀਂ ਕੀਤੀ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕਰਨਾ। ਮੇਰੇ ਕੋਲ ਸਿੰਪਲ ਪ੍ਰਪੋਜ਼ਲ, ਜਿਹੜਾ ਕਿ ਮੈਂ ਇਹਨੂੰ ਦੱਸਣਾ ਚਾਹੁੰਦਾ ਸੀ, ਮਿਲਣਾ ਚਾਹੁੰਦਾ ਸੀ, ਲੇਕਿਨ ਮਿਲਿਆ ਨਹੀਂ ਨਫ਼ਰਤ ਦੀ ਭਾਵਨਾ ਦੇ ਨਾਲ। ਮੈਂ ਕਹਿੰਦਾ ਕਿ ਕੇਂਦਰ ਸਰਕਾਰ ਜਿਹੜਾ ਸਾਡਾ ਸੀਸੀਐਲ ਲਿਮਿਟ ਹੈ, ਜਿਹੜਾ ਕਣਕ ਤੇ ਝੋਨਾ ਹਰ ਸਾਲ ਕੇਂਦਰ ਸਰਕਾਰ ਖਰੀਦਦਾ, ਉਹ ਪਚੱਤਰ ਹਜ਼ਾਰ ਕਰੋੜ ਰੁਪਏ ਦੀ ਸੀਸੀਐਲ ਲਿਮਿਟ ਹੈ, ਕੈਸ਼ ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਭਾਰਤ ਸਰਕਾਰ ਸਾਨੂੰ ਦਿੰਦਾ, ਉਹਦੇ ਚੋਂ ਚਾਲੀ ਹਜ਼ਾਰ ਕਰੋੜ ਰੁਪਏ ਦਾ ਝੋਨਾ ਖਰੀਦਿਆ ਜਾ ਰਿਹਾ। ਮੇਰੀ ਪ੍ਰਪੋਜ਼ਲ ਹੈ ਕਿ ਪਹਿਲੇ ਸਾਲ ਵੀਹ ਹਜ਼ਾਰ ਕਰੋੜ ਰੁਪਈਆ ਝੋਨੇ ਦੀ ਖਰੀਦ ਦਾ ਪੈਸਾ ਇੱਕ ਸਾਈਡ ਤੇ ਰੱਖ ਕੇ ਕੁਝ ਸਾਉਣੀ ਦੀਆਂ ਫਸਲਾਂ, ਆਲਟਰਨੇਟ ਕ੍ਰੌਪਸ ਤੇ ਐਮਐਸਪੀ ਦਿੱਤੀ ਜਾਵੇ ਝੋਨੇ ਦੇ ਬਰਾਬਰ, ਕਿਉਂਕਿ ਜੱਟਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ ਝੋਨੇ ਦੇ ਬਰਾਬਰ ਆਮਦਨ ਨਾ ਹੋਈ ਪੰਜਾਹ, ਸੱਠ, ਸੱਤਰ ਹਜ਼ਾਰ ਰੁਪਏ ਦੀ, ਜਿਹੜਾ ਕਿ ਅਸੀਂ ਕਹਿੰਦੇ ਕਿ ਉਸੇ ਸੀਸੀਐਲ ਲਿਮਿਟ ਵਿੱਚ ਕੇਂਦਰ ਸਰਕਾਰ ਪੈਸਾ ਨਹੀਂ ਫਾਲਤੂ ਮੰਗਦੇ, ਉਹਦੇ ਪਹਿਲੇ ਸਾਲ ਪੰਜਾਹ ਪਰਸੈਂਟ ਝੋਨੇ ਦੀ ਬਿਜਾਈ ਘਟਾਵੇ, ਅਗਲੇ ਸਾਲ ਪੱਚੀ ਘਟਾਵੇ, ਅਖੀਰ ਵਿੱਚ ਸਾਰਾ ਝੋਨਾ ਖਤਮ ਤੇ ਪਾਣੀ ਦਾ ਵਾਟਰ ਟੇਬਲ ਪੰਜਾਬ ਦਾ ਆਪਣੇ ਆਪ ਰੀਚਾਰਜ ਹੋ ਕੇ ਉੱਪਰ ਆ ਜਾਏਗਾ।
ਖਹਿਰਾ ਸਾਹਿਬ, ਸਾਹਿਬ, ਲੋਕ ਸਭਾ ਹਲਕਾ ਸੰਗਰੂਰ ਤੋਂ ਇਕੱਲੇ ਤੁਸੀਂ ਨਹੀਂ, ਅਹ ਸਿਮਰਨਜੀਤ ਮਾਨ ਵੀ, ਜਾਂ ਮੀਤ ਹੇਅਰ ਵੀ ਸ਼ੁੱਧ sidhumoosewala ਦੇ ਇਨਸਾਫ ਲੈਣ ਨੂੰ ਹਰ ਇੱਕ ਸਟੇਜ ਤੋਂ ਬੋਲਦੇ ਨੇ ਅੱਜ।
ਨਹੀਂ, ਮੀਤ ਹੇਅਰ ਕਿੱਥੋਂ ਬੋਲ ਰਿਹਾ? ਉਹ ਤਾਂ ਜੀਵਨ ਜੋਤ ਮਾਨਸਾ, ਉਹ ਕਹਿੰਦਾ ਜੀ ਖਹਿਰਾ ਸਾਹਿਬ ਨੂੰ ਕੋਈ ਸ਼ੌਂਕ ਹੈ ਸੋਸ਼ਲ ਮੀਡੀਆ ਤੇ। ਮੈਂ ਤਾਂ ਚਲਾਨ ਦੀ ਕਾਪੀ ਨਾਲ ਲਈ ਆ। ਜੀਵਨ ਜੋਤ ਮਾਨਸਾ ਦੀਆਂ ਫੋਟੋਆਂ ਇਹਦੀ ਰਿਸੈਪਸ਼ਨ ਤੇ ਖੜਾ ਵਾ, ਉਹ ਚਲਾਨ ਦੇ ਵਿੱਚ ਉਹਦਾ ਨਾਮ ਆ, ਐਲਓਸੀ, ਉਹ ਬਾਹਰ ਵਿਦੇਸ਼ਾਂ ਵਿੱਚ ਜਾ ਨਹੀਂ ਸਕਦਾ। Not necessary that he has been arrested. He may be arrested tomorrow, he may be arrested ਤਿੰਨ ਮਹੀਨੇ ਬਾਅਦ। ਇਹ ਉਹਨਾਂ ਬੰਦਿਆਂ ਨੂੰ ਆਪਣੇ ਨਾਲ ਕੈਂਪੇਨ 'ਚ ਕਿਉਂ ਲੈ ਕੇ ਜਾ ਰਹੇ ਨੇ? ਔਰ ਮੀਤ ਹੇਅਰ ਦੱਸੇ, ਉਹ ਕਦੀ ਇਹਨਾਂ ਦੇ ਘਰ ਚੱਲ ਕੇ ਅਫਸੋਸ ਕਰਨ ਗਿਆ ਚੱਜ ਨਾਲ? ਆ ਜਿਹੜੇ ਬਾਨਵੇਂ ਬੰਧੂਆ ਮਜ਼ਦੂਰ ਨੇ, ਸਵਾਏ ਕੁੰਵਰ ਵਿਜੇ ਪ੍ਰਤਾਪ ਸਿੰਘ ਤੋਂ ਕੋਈ ਬੋਲਿਆ ਇਹਨਾਂ ਦੇ ਹੱਕ ਵਿੱਚ? ਭਗਵੰਤ ਮਾਨ ਤੋਂ ਟਾਈਮ ਮੰਗਦੇ ਰਹੇ, ਬਾਇੱਜ਼ਤ ਤਰੀਕੇ ਨਾਲ ਟਾਈਮ ਨਹੀਂ ਦਿੰਦਾ। ਜਦੋਂ ਇਹਨਾਂ ਦੇ ਕੋਲ ਘਰ ਆਉਂਦਾ, ਇੱਕ ਛਾਉਣੀ ਬਣਾ ਕੇ ਆਉਂਦਾ, ਹਜ਼ਾਰ ਗਨਮੈਨ ਲੈ ਕੇ ਆਉਂਦਾ, ਪੰਦਰਾਂ ਸੌ ਗਨਮੈਨ ਲਾ ਦਿੰਦਾ। This is gross injustice. ਇਸ ਕਰਕੇ ਉਹਨਾਂ ਨੇ ਸਿਰਫ ਲਿਪ ਸਰਵਿਸ ਕੀਤੀ ਆ sidhumoosewala ਦੇ ਕਤਲ ਦੇ ਉੱਤੇ, ਇਨਸਾਫ ਦੇ ਵਿੱਚ ਕੋਈ।
ਸਿਮਰਨਜੀਤ ਸਿੰਘ ਮਾਨ ਵੀ ਕਹਿ ਰਹੇ ਨੇ ਜੀ।
ਪਿਛਲੀ ਜਿਮਨੀ ਚੋਣ ਵੇਲੇ ਜੀ ਖਹਿਰਾ ਖਹਿਰਾ ਸਾਹਿਬ, ਪਿਛਲੀ ਜਿਮਨੀ ਚੋਣ ਵੇਲੇ ਸਿਮਰਨਜੀਤ ਸਿੰਘ ਮਾਨ ਨੇ ਵੀ ਦੀਪ ਸਿੱਧੂ ਔਰ ਮੂਸੇਵਾਲਾ ਦੇ ਨਾਮ ਤੇ ਉਹਨੂੰ ਨਾਲ ਜੋੜ ਕੇ ਚੋਣ, ਤੁਹਾਨੂੰ ਨਹੀਂ ਲੱਗਦਾ ਬਲਕੌਰ ਸਿੰਘ ਸਿੱਧੂ ਨੂੰ ਤੁਸੀਂ ਸਟਾਰ ਸਟਾਰ ਕੈਂਪੇਨ ਦੇ ਤੌਰ ਤੇ?
ਦੇਖੋ, ਮਾਨ ਸਾਹਿਬ ਮਾਨ ਸਾਹਿਬ ਨੇ ਇੱਕ ਇੱਕ ਗੱਲ ਮੇਰੀ ਸੁਣੋ ਅੱਛੀ ਤਰ੍ਹਾਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਮਾਨ ਸਾਹਿਬ ਨੇ ਅਗਰ ਉਹਨਾਂ ਦੀ ਲੜਾਈ ਵਿੱਚ ਹਿੱਸਾ ਪਾਇਆ ਤੇ ਖਹਿਰੇ ਨੇ ਵੀ ਉਸੇ ਬਰਾਬਰ ਦਾ ਹਿੱਸਾ ਪਾਇਆ। ਜਿਹੜੇ ਵੀ ਇਸ਼ੂਜ਼ ਸਿਮਰਨਜੀਤ ਸਿੰਘ ਮਾਨ ਕਹਿ ਰਹੇ ਨੇ, ਉਹ ਸਾਰੇ ਇਸ਼ੂਜ਼ ਮੈਂ ਵੀ ਰੇਜ਼ ਕੀਤੇ ਨੇ। ਬਲਕੌਰ ਸਿੰਘ ਸਿੱਧੂ ਦਾ ਸਮਝੋ, ਸ਼ੁਭਦੀਪ ਸਿੱਧੂ congress ਦਾ ਮਾਨਸਾ ਦਾ ਕੈਂਡੀਡੇਟ ਸੀਗਾ ਔਰ ਇਸੇ ਕਰਕੇ ਮਾਰਿਆ ਗਿਆ ਕਿਉਂਕਿ ਜਿਹੜਾ ਦੋ ਸੌ ਪਚਾਨਵੇਂ ਗੀਤ ਗਾਇਆ ਉਸਨੇ, ਉਹ ਉਹ ਚੁੱਭਿਆ ਆਮ ਆਦਮੀ ਪਾਰਟੀ ਨੂੰ, ਸਿਕਿਉਰਿਟੀ ਵਿਡਰਾਅ ਕੀਤੀ, ਇੱਕ ਇੱਕ ਸਾਜ਼ਿਸ਼ ਦੇ ਤਹਿਤ ਸਭ ਕੁਝ ਹੋਇਆ, ਇਹਨਾਂ ਦਾ ਨੁਕਸਾਨ ਹੋਇਆ। ਇਹਨਾਂ ਦਾ ਨੁਕਸਾਨ ਦੀ ਭਰਪਾਈ ਇੰਡੀਆ ਅਲਾਈਅੰਸ ਕਰੇਗਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਨੇ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਨੇ ਉਹਨਾਂ ਨੇ ਮਦਦ ਕੀਤੀ, ਉਹਨਾਂ ਦਾ ਧੰਨਵਾਦ ਕਰਦੇ।
ਤੁਸੀਂ ਤੇ ਮਾਨ ਸਾਹਿਬ ਦੀ ਸਪੋਰਟ ਕਰਨ ਦੀ ਗੱਲ ਕੀਤੀ ਸੀਗੀ, ਮਾਨ ਸਾਹਿਬ ਦੀ ਸਪੋਰਟ ਕਰਨ ਦੀ ਗੱਲ ਕੀਤੀ ਸੀ, ਉਹ ਗੱਲ ਬਹੁਤ ਵਾਇਰਲ ਵੀ ਹੋਈ ਸੀ, ਜਿਹਦਾ ਸੰਗਰੂਰ ਹਲਕੇ ਤੇ ਅਮਰਗੜ੍ਹ ਹਲਕੇ 'ਤੇ ਬਹੁਤ ਫਰਕ ਪਿਆ ਸੀ।
ਦੇਖੋ, ਇੱਕ ਹਰ ਇਲੈਕਸ਼ਨ ਦਾ ਇੱਕ ਆਪਣਾ ਉਸ ਵਕਤ ਦਾ ਏਜੰਡਾ ਸੀਗਾ, ਮੁੱਦੇ ਸੀਗੇ। ਹਾਲਾਂਕਿ ਮਾਨ ਸਾਹਿਬ ਮੰਨਦੇ ਨਹੀਂਗੇ ਉਹ। ਤੁਸੀਂ ਆਪ ਪੁੱਛਿਆ ਪੱਤਰਕਾਰਾਂ ਨੇ ਕਿ ਕੀ ਤੁਹਾਡੀ ਜਿੱਤ ਵਿੱਚ sidhumoosewala ਤੇ ਦੀਪ ਸਿੱਧੂ ਦਾ ਕਤਲ ਸੀਗਾ? ਉਹਨਾਂ ਨੇ ਕਿਹਾ ਨਹੀਂ, ਇਹ ਗੱਲ ਕਿੱਥੋਂ ਕਰਦੇ ਤੁਸੀਂ? ਉਹ ਆਪਣੀ ਪ੍ਰਾਪਤੀਆਂ ਗਿਣਾਉਂਦੇ। ਔਰ ਮੈਨੂੰ ਮਾਨ ਸਾਹਿਬ ਤੇ ਕੋਈ ਗਿਲਾ ਨਹੀਂਗਾ, ਉਹ ਸਾਡੇ ਸਤਿਕਾਰਯੋਗ ਨੇ। ਲੇਕਿਨ ਇੱਕ ਗੱਲ ਤੁਹਾਡੇ ਜ਼ਰੀਏ ਮੈਂ ਪੁੱਛਣਾ ਚਾਹੁੰਦਾ, ਹੋ ਸਕਦਾ ਮੈਂ ਗਲਤ ਹੋਵਾਂ, ਮੈਨੂੰ ਜੋ ਇਨਫੋਰਮੇਸ਼ਨ ਮਿਲੀ ਆ ਕਿ ਮਾਨ ਸਾਹਿਬ ਨੇ ਰਾਸ਼ਟਰਪਤੀ ਦੀ ਐਮਪੀ ਦੀ ਵੋਟ ਜਿਹੜੀ ਸੀ ਉਹ ਬੀਜੇਪੀ ਨੂੰ ਪਾਈ ਹੈ। He also must clarify, does he stand with the B J P alliance or does he stand with the secular forces of this country?
Khaira ਸਾਹਿਬ, ਅੱਜ ਬਰਨਾਲਾ ਬੰਦ ਹੈ,
ਬਰਨਾਲਾ 'ਚ ਪਰਚੇ ਬਹੁਤ ਦਰਜ ਹੋਏ ਨੇ ਜੀ।
ਹਾਂ,
ਅੱਜ ਬਰਨਾਲੀ ਸੜਕਾਂ ਤੇ ਨੇ, ਅੱਜ ਬਰਨਾਲੀ
ਬਰਨਾਲਾ 'ਚ
ਮੈਨੂੰ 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 ਨਾ ਕੁਝ ਜਾਣਕਾਰੀ ਮਿਲੀ ਹੈ, ਮੇਰੀ ਸੁਣੋ, ਕਿ ਇੱਕ ਇੱਕ ਇਮੀਗ੍ਰੇਸ਼ਨ ਇੱਕ ਇਮੀਗ੍ਰੇਸ਼ਨ ਦੇ ਮਸਲੇ ਨੂੰ ਲੈ ਕੇ ਕਿਸਾਨਾਂ ਤੇ ਵਪਾਰੀਆਂ ਵਿੱਚ ਖੜਕੀ ਆ।
ਸੜਕਾਂ ਤੇ ਬਰਨਾਲਾ ਬੰਦ ਹੈ ਜੀ।
ਇਹ ਜ਼ਿੰਮੇਵਾਰੀ state district administration, state government ਦੀ ਆ ਕਿ ਇਸ ਨੂੰ ਬੈਠ ਕੇ ਐਮਿਕੇਬਲੀ ਰਿਜ਼ੋਲਵ ਕਰਾਉਣ। ਜੋ ਵੀ ਉਹਨਾਂ ਦੀ ਮੰਗ ਹੈਗੀ ਆ, ਕਿਸਾਨ ਜਥੇਬੰਦੀਆਂ ਦੀ ਜਾਂ ਜਿਹੜਾ ਪਰਿਵਾਰ ਜਿਹਨਾਂ ਦੀ ਇਮੀਗ੍ਰੇਸ਼ਨ ਹੈਗੀ ਆ, ਉਹਨਾਂ ਦਾ ਬੈਠ ਕੇ ਸਮਝੌਤਾ ਕਰਾਉਣ। ਔਰ ਇਹਦੇ ਚ ਅਸੀਂ ਨਹੀਂ ਚਾਹੁੰਦੇ ਕਿ ਇਹ ਗੱਲ ਹੋਰ ਭੜਕੇ। ਸਾਡੀ ਮੈਰਿਟ ਦੇ ਆਧਾਰ ਦੇ ਉੱਤੇ ਸਾਡੀ ਦੋਨਾਂ ਧਿਰਾਂ ਦੇ ਨਾਲ ਮੈਂ ਕਹਿ ਸਕਦਾ ਕਿ ਸਾਡੀ ਸਹਾਨੁਭੂਤੀ ਆ। ਅਗਰ ਉਹਨਾਂ ਦੇ ਬੱਚੇ ਬਾਹਰ ਗਏ, ਪੈਸੇ ਵੱਧ ਲੱਗੇ, ਉਹ ਪੈਸੇ ਮੰਗਦੇ ਨੇ। ਅਗਰ ਇਹ ਕਹਿੰਦੇ ਕਿ ਅਸੀਂ ਬੱਚਾ ਠੀਕ ਭੇਜ ਦਿੱਤਾ, so it is the duty of the district administration and government to make them reach a amicable solution.
Khaira Sahib, Barnala 'ਚ ਪਰਚੇ ਬਹੁਤ ਝੂਠੇ ਦਰਜ ਕਰਾਏ ਗਏ ਨੇ ਜੀ।
Bhagwant Mann ਕਹਿੰਦਾ ਸੀ ਜੀ ਅਸੀਂ ਆਪਣੇ ਵਿਕਾਸ ਕਾਰਜਾਂ ਦੇ ਸਿਰ ਤੇ ਵੋਟਾਂ ਮੰਗਾਂਗੇ, ਪਰ ਅੱਜ ਉਹਨੂੰ ਵੱਖ-ਵੱਖ ਪਾਰਟੀਆਂ ਦਾ ਸਹਾਰਾ ਲੈਣਾ ਪੈ ਰਿਹਾ, ਚਾਹੇ congress ਹੈ ਚਾਹੇ ਅਕਾਲੀ ਹੈ।
ਖਹਿਰਾ ਸਾਹਿਬ,
ਨਹੀਂ, ਭਗਵੰਤ ਮਾਨ ਨੇ ਪਿਛਲੇ, ਮੈਨੂੰ ਦੱਸ ਦਿਓ, ਦੋ ਸਾਲਾਂ ਵਿੱਚ ਕੀ ਕੀਤਾ ਵਾ? ਮਸਤੂਆਣਾ ਸਾਹਿਬ ਦਾ ਮੈਡੀਕਲ ਕਾਲਜ ਦਾ ਨੀਂਹ ਪੱਥਰ ਉਦਾਂ ਹੀ ਪਿਆ ਵਾ। ਮੈਂ ਧੂਰੀ ਦੀ ਸ਼ੂਗਰ ਮਿਲ ਬੰਦ ਹੋ ਗਈ, ਤੇਰਾਂ ਕਰੋੜ ਰੁਪਇਆ ਕਿਸਾਨਾਂ ਦਾ ਬਕਾਇਆ ਪਿਆ ਵਾ। ਧੂਰੀ 'ਚ ਇੱਕ ਰੇਲਵੇ ਲਾਈਨ ਦੇ ਉੱਤੇ ਪੁਲ ਨਹੀਂ ਬਣਾ ਸਕਿਆ। ਇਹ ਇਹ ਦੱਸਣ ਤਾਂ ਸਹੀ ਮੀਤ ਹੇਅਰ ਹੁਣੀ ਆ। ਮੈਂ ਹੁਣੇ ਪਿੰਡ ਵਿੱਚ ਆਇਆ, ਉੱਥੇ ਸਾਡਾ ਪਿੰਡ ਸੀਗਾ ਹਰੀਗੜ੍ਹ, ਉੱਥੇ ਡਿਸਪੈਂਸਰੀ ਬੰਦ ਪਈ ਆ। ਮਤਲਬ ਸਮਾਨ ਹੈਗਾ, ਸਭ ਕੁਝ ਹੈਗਾ, ਲੇਕਿਨ ਉਹ ਚੱਕ ਕੇ ਭੂਰੇ ਪਿੰਡ ਵਿੱਚ ਲੈ ਕੇ ਧੱਕੇ ਦੇ ਨਾਲ। ਇਹ ਕੋਈ ਇਹ ਕੋਈ ਰਜਵਾੜਾਸ਼ਾਹੀ ਸਿਸਟਮ ਚੱਲ ਰਹੀ ਹੈ।
ਕਈਆਂ ਨੂੰ ਜਿਮਨੀ ਚੋਣ ਦੇ ਸੁਪਨੇ ਦਿਖਾਏ ਜਾ ਰਹੇ ਨੇ, ਜਿਵੇਂ ਦਲਵੀਰ ਗੋਲਡੀ ਹੈ ਤੇ ਇੱਥੋਂ
ਦਲਬੀਰ ਗੋਲਡੀ ਦੀ ਸੁਣੋ, ਮੈਂ ਮੈਨੂੰ ਪਤਾ ਲੱਗਿਆ ਕਿ ਉਹ ਬਹੁਤ ਜ਼ਿਆਦਾ ਸਿਵੀਅਰਲੀ ਡਿਪਰੈਸ ਹੋ ਗਏ ਨੇ, ਕਿਉਂਕਿ ਬੰਦਾ ਉਹ ਜਜ਼ਬਾਤ ਵਿੱਚ ਆਣ ਕੇ ਜਾਂ ਕਿਸੇ ਡਰ ਵਿੱਚ ਆਣ ਕੇ ਫੈਸਲਾ ਤਾਂ ਲੈ ਲਿਆ। ਨਾ ਉਹਨੂੰ ਕਾਗਜ਼ ਦਾਖਲ ਕਰਾਉਣ ਲੈ ਕੇ ਗਿਆ ਮੀਤ ਹੇਅਰ ਜੀ, ਨਾ ਉਹਨੂੰ ਕਿਸੇ ਇਕੱਠ ਵਿੱਚ ਲੈ ਕੇ ਜਾਂਦੇ ਨੇ, ਨਾ ਚੀਫ ਮਿਨਿਸਟਰ ਉਹਦਾ ਫੋਨ ਚੁੱਕਦਾ ਵਾ। ਉਹਦੀ ਤਾਂ ਬਹੁਤ ਦੁਰਦਸ਼ਾ ਹੋਈ ਆ। ਮੇਰਾ ਸਗੋਂ ਦਿਲ, ਮੇਰੀ ਹਮਦਰਦੀ ਆ ਗੋਲਡੀ ਦੇ ਨਾਲ ਕਿ ਉਹ ਉਸ ਨੂੰ ਗਲਤ ਫੈਸਲਾ ਲੈਣਾ ਨਹੀਂ ਚਾਹੀਦਾ ਸੀ। This is like committing a political suicide.
Goldy ਦੇ ਨਾਲ ਕਿੰਨੇ ਕੁ ਕਾਂਗਰਸੀ ਜਿਹੜੇ congress ਛੱਡ ਕੇ ਗਏ ਆ ਜੀ?
Khaira ਸਾਹਿਬ, ਆਮ ਆਦਮੀ ਪਾਰਟੀ ਨੇ, ਖਹਿਰਾ ਸਾਹਿਬ, ਖਹਿਰਾ ਸਾਹਿਬ, ਆਮ ਆਦਮੀ ਪਾਰਟੀ ਨੇ ਬਰਨਾਲਾ 'ਚ ਬਹੁਤ ਝੂਠੇ ਪਰਚੇ ਦਰਜ ਕਰਾਏ ਨੇ, ਇਹਦੇ ਬਾਰੇ ਕੀ ਕਹਿਣਾ?
ਕੋਈ ਵੀ ਨਹੀਂ ਗਿਆ ਜੀ। ਇਹ ਤਾਂ ਹੁਣ ਦੇਖੋ, ਸਾਰੇ ਪੰਜਾਬ ਦੇ ਵਿੱਚ ਝੂਠੇ ਪਰਚੇ ਦਰਜ, ਤੁਹਾਡੇ ਸਾਹਮਣੇ ਮੈਂ ਬੈਠਾ ਵਾਂ, ਪੰਜ ਪਰਚੇ ਤਾਂ ਮੇਰੇ ਤੇ ਝੂਠੇ ਦਰਜ ਕੀਤੇ ਨੇ। ਪੰਜ ਚਾਰ ਮਹੀਨੇ ਜੇਲ੍ਹ ਵਿੱਚ ਮੈਂ ਕੱਟ ਕੇ ਆਇਆ ਇਹਨਾਂ ਦੀ ਬਦੌਲਤ। ਅਸੀਂ ਇੱਕ, ਮੇਰੀ ਸੁਣੋ ਗੱਲ ਧਿਆਨ ਨਾਲ, ਦੋ ਹਜ਼ਾਰ ਜਿਹੜੀ ਸੰਗਰੂਰ ਦੀ ਸੀਟ ਹੈ ਨਾ, ਇਹ ਦੋ ਹਜ਼ਾਰ ਸਤਾਈ ਦਾ ਦਰਵਾਜ਼ਾ ਹੈ। ਅਗਰ ਅਸੀਂ ਸੰਗਰੂਰ ਦੀ ਸੀਟ ਜਿੱਤਾਂਗੇ, congress ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਵੇਗੀ ਪੰਜਾਬ 'ਚ, and we will we will set up ਇਹ ਪੋਲੀਟੀਕਲ ਵੈਂਡੇਟਾ ਜਿਹੜਾ ਹੋਇਆ ਪੰਜਾਬ 'ਚ, ਇਹਦਾ ਇੱਕ ਕਮਿਸ਼ਨ ਬਣਾਵਾਂਗੇ। ਕਿਸੇ ਅੱਛੇ ਜਸਟਿਸ, ਇੱਕ ਨੂੰ ਨਹੀਂ, ਤਿੰਨ ਬੰਦਿਆਂ ਦਾ ਜੁਡੀਸ਼ੀਅਲ ਕਮਿਸ਼ਨ ਬਣਾਵਾਂਗੇ, ਜਿਹੜਾ ਪੰਜਾਬ ਦੇ ਵਿੱਚ ਇਹਨਾਂ ਦੇ ਰਾਜ ਵਿੱਚ ਜੋ ਬਦਲਾਖੋਰੀ ਹੋਈ, ਇਨਕਲੂਡਿੰਗ ਖਹਿਰਾ, ਇਨਕਲੂਡਿੰਗ ਭਾਨਾ ਸਿੱਧੂ, ਇੱਕ ਮਿੰਟ ਜੀ, ਦਰਜਨਾਂ congress, ਦਰਜਨਾਂ ਸੈਂਕੜੇ ਸਰਪੰਚ, ਸੈਂਕੜੇ ਕਮੇਟੀਆਂ ਦੇ ਮੈਂਬਰ, ਉਹ ਸਾਰਾ ਉਸ ਵੈਂਡੇਟਾ ਕਮਿਸ਼ਨ ਦਾ ਇਨਸਾਫ ਦੇਣ ਵਾਸਤੇ ਵੈਂਡੇਟਾ ਕਮਿਸ਼ਨ, ਜੋ ਵੈਂਡੇਟਾ ਹੋਇਆ, ਉਹ ਕਮਿਸ਼ਨ ਬਣਾਵਾਂਗੇ। ਉਹਦੇ ਚ ਕੱਲਾ ਕੱਲਾ ਕੇਸ ਜਿਹੜਾ ਉਸ ਨੂੰ ਜਸਟਿਸ ਦਿਲਾਵਾਂਗੇ।
ਖਹਿਰਾ ਸਾਹਿਬ, ਅਹ ਖਡੂਰ ਸਾਹਿਬ ਤੋਂ ਉਦੋਂ ਸਿਮਰਨਜੀਤ ਮਾਨ ਕਹਿ ਰਹੇ ਸੀ ਅਸੀਂ ਆਪਦੇ ਪਾਰਟੀ ਦੇ ਕੋਈ ਉਮੀਦਵਾਰ ਨਹੀਂ ਖੜਾ ਕਰਾਂਗੇ, ਅਹ ਅੰਮ੍ਰਿਤਪਾਲ ਨੂੰ ਸਪੋਰਟ ਕਰਾਂਗੇ, ਪਰ ਉਹਨਾਂ ਨੇ ਆਪਣੇ ਉਮੀਦਵਾਰ ਵੀ ਖੜਾ ਕਰ ਦਿੱਤਾ।
ਇਹ ਉਹਨਾਂ ਨੂੰ ਪੁੱਛੋ ਤੁਸੀਂ ਕਿ ਉਹਨਾਂ ਨੇ ਅਗਰ ਸਪੋਰਟ ਕੀਤੀ ਸੀ ਤੇ ਕਿਉਂ ਖੜਾ ਕੀਤਾ। ਮੈਂ ਐਨਐਸਏ ਦਾ ਵਿਰੋਧ ਕਰਦਾ ਪਹਿਲਾਂ ਵੀ ਰਿਹਾ ਵਾਂ, ਕਾਲੇ ਕਾਨੂੰਨਾਂ ਦਾ, ਕਿਉਂਕਿ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਨੇ ਇਹ ਐਨਐਸਏ ਦੇ ਕਾਨੂੰਨ ਹੰਡਾਏ ਨੇ ਸਾਡੇ ਟੱਬਰ ਨੇ। ਮੈਂ ਪਹਿਲਾਂ ਵੀ ਐਨਐਸਏ ਦਾ ਵਿਰੋਧੀ ਸੀ, ਮੈਂ ਪਹਿਲਾਂ ਵੀ ਯੂਆਪਾ ਦਾ ਵਿਰੋਧੀ ਸੀ, ਅੱਜ ਵੀ ਐਨਐਸਏ ਦਾ ਵਿਰੋਧੀ ਹਾਂ। ਔਰ ਭਗਵੰਤ ਮਾਨ ਨੂੰ ਕਹਿੰਦਾ ਕਿ ਉਹਨੂੰ ਇਸ ਲੋਕਾਂ ਦੀ ਕਚਹਿਰੀ ਵਿੱਚ ਇਸ ਗੱਲ ਦਾ ਜਵਾਬ ਦੇਣਾ ਪਵੇਗਾ ਕਿ ਸਾਡੇ ਬੱਚਿਆਂ ਨੂੰ ਹਜ਼ਾਰਾਂ ਕਿਲੋਮੀਟਰ ਦੂਰ ਐਨਐਸਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਕਿਉਂ ਭੇਜਿਆ ਗਿਆ, ਉਹਨਾਂ ਦੀ ਟ੍ਰਾਇਲ ਪੰਜਾਬ ਵਿੱਚ, ਪੰਜਾਬ ਦੀਆਂ ਅਦਾਲਤਾਂ ਤੇ ਪੰਜਾਬ ਦੀ ਜੇਲ੍ਹ ਵਿੱਚ ਕਿਉਂ ਨਹੀਂ ਕੀਤੀ ਗਈ।
ਖਹਿਰਾ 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 ਸਾਹਿਬ, ਇਕੱਲੇ ਤੁਸੀਂ ਕੰਪੇਨ ਕਰ ਰਹੇ ਹੋ, ਪਰ ਇਹ ਪੱਬਾਂ ਭਾਰ ਹੋ ਚੁੱਕੇ ਨੇ, ਮੁੱਖ ਮੰਤਰੀ ਵੱਖ-ਵੱਖ ਥਾਂ ਤੇ ਜਾ ਕੇ ਮੀਤ ਹੇਅਰ ਦਾ।
ਧੰਨਵਾਦ। ਜੋ ਮਰਜ਼ੀ ਜ਼ੋਰ ਲਾਈ ਜਾਣ ਜੀ, ਅਲਟੀਮੇਟਲੀ ਇੱਥੇ ਜਿੱਤ ਜਿਹੜੀ ਉਹ ਸੱਚ ਦੀ ਹੋਵੇਗੀ ਜੀ।
ਨਹੀਂ ਨਹੀਂ ਲਾ ਦੇਣੇ, ਕੋਈ ਗੱਲ ਨਹੀਂ। ਆ ਮੈਕ ਲਾਈ ਹੋਈ।
ਹੱਥ 'ਚ ਹੀ ਫੜ ਲਓ ਯਾਰ,
ਹੈਲੋ, ਕਿਹਦਾ ਜੀ ਇਹ ਵਾਲਾ ਮਾਈਕ?
ਹੱਥ 'ਚ ਫੜ ਲਓ ਸਾਰੇ।
ਮੈਂ ਬਸ ਦੋ ਗੱਲਾਂ ਹੀ ਕਹਿਣੀਆਂ ਨੇ ਜੋ ਕਿ ਖਹਿਰਾ ਸਾਹਿਬ ਦੇ ਉਹਦੇ
ਫੜਾ ਜੀ ਕਰਨ।
ਵਿੱਚ ਦੇ ਵਿੱਚ ਆਈ ਨੇ, ਮੈਂ ਉਹਨਾਂ ਚ ਥੋੜਾ ਜਿਹਾ ਕਲੀਅਰ ਕਰ ਦੇਣਾ ਚਾਹੁੰਦਾ।
ਇਹ ਕਿਹਦਾ?
ਆਪਾਂ ਸਾਰੇ ਕੋਲ
ਮਗਰੋਂ ਯਾਰ, ਮਾੜਾ ਮਾੜਾ ਮਗਰੋਂ ਬਾਈ।
ਮੈਂ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਜਿਸ ਤਰ੍ਹਾਂ ਖਹਿਰਾ ਸਾਹਿਬ ਨੇ ਗੱਲ, ਜੀਵਨ ਜੋਤ ਦੀ ਗੱਲ ਹੈ, ਜੀਵਨ ਜੋਤ ਦਾ
ਇੱਕ ਮਿੰਟ, ਇੱਕ ਮਿੰਟ,
ਆ ਸੁਣੋ ਜ਼ਰਾ ਚੰਗੀ ਤਰ੍ਹਾਂ,
clear cut F I R ਦੇ ਵਿੱਚ ਨਾਮ ਹੈ,
ਇੱਕ ਮਿੰਟ ਜੀ,
ਆ ਸੁਣੋ ਜੀਵਨ ਜੋਤ ਦੀ ਕਹਾਣੀ।
ਐਫ ਆਈ ਆਰ ਦੇ ਵਿੱਚ ਨਾਮ ਹੈ। ਜਦੋਂ ਸ਼ੁਭਦੀਪ,
ਇੱਕ ਮਿੰਟ ਜੀ, ਇੱਕ ਮਿੰਟ, ਵੇਟ ਕਰੋ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ।
ਆ ਗੱਲ ਤੇ ਗੱਲ ਰੋਲ। ਕੋਈ ਨਹੀਂ।
ਹਾਂਜੀ, ਠੀਕ ਹੈ ਸਰ, ਓਕੇ, ਰੈਡੀ ਸਰ।
ਮੈਂ ਮੈਂ ਤੁਹਾਨੂੰ ਦੁਬਾਰਾ ਤੋਂ ਇਸ ਕਰਕੇ ਦੇ ਰਿਹਾ ਕਿਉਂਕਿ ਮੇਰੇ ਗੱਲ ਯਾਦ ਆ ਗਈ ਕਿ ਜਿਹੜੀ ਖਹਿਰਾ ਸਾਹਿਬ ਨੇ ਜ਼ਿਕਰ ਕੀਤਾ ਸੀਗਾ ਜੀਵਨ ਜੋਤ ਦਾ, ਜੀਵਨ ਜੋਤ ਐਫ ਆਈ ਆਰ ਦੇ ਵਿੱਚ ਚਲਾਨ ਦੇ ਵਿੱਚ ਉਹਦਾ ਨਾਮ ਹੈ, ਫਿਰ ਵੀ ਉਹਦੀ ਕੋਈ ਗ੍ਰਿਫਤਾਰੀ ਨਹੀਂ ਹੈ, ਕੋਈ ਉਹਦੇ ਬਾਰੇ ਕੋਈ ਸਟੇਟ ਸਪੋਰਟ ਕਲੀਅਰ ਨਹੀਂ ਹੈ ਲੋਕਾਂ ਬਾਰੇ ਵੀ ਉਹ ਕੀ ਹੈ। ਨੰਬਰ ਦੋ ਤੇ ਮੀਤ ਹੇਅਰ ਜੀ ਇਸ ਗੱਲ ਦਾ ਵਿਧਾਨ ਸਭਾ ਦੇ ਵਿੱਚ ਵੀ ਜ਼ਿਕਰ ਕਰਦੇ ਆ ਵੀ ਦੋ ਮਰਡਰ ਤਾਂ ਅੰਕੜੇ ਆ ਪੰਜਾਬ ਦੇ, ਤਾਂ ਫਿਰ ਦੂਜੇ ਤਾਂ ਮਾੜੇ ਇਸ ਕਰਕੇ ਤੁਸੀਂ ਬਦਲਤੇ ਅਕਾਲੀ congress ਤੇ ਵੀ ਦੋ ਕਤਲ ਹੁੰਦੇ ਸੀ, ਤੁਸੀਂ ਚੰਗੇ ਵੀ ਦੋ ਕਤਲ ਕਰਵਾ ਰਹੇ ਹੋ। ਦੂਜਾ ਨੂੰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜੇ ਉਹੀ ਦੋ ਕਤਲ ਤੁਹਾਡੇ ਪਰਿਵਾਰ ਚੋਂ ਕੋਈ ਮੈਂਬਰ ਹੁੰਦਾ, ਕੀ ਤੁਸੀਂ ਅੰਕੜਾ ਫਿਰ ਵੀ ਇਹੀ ਵਿਧਾਨ ਸਭਾ ਦੇ ਵਿੱਚ ਦਿੰਦੇ? ਔਰ sidhumoosewala ਦਾ ਜਿਹੜਾ ਕਤਲ ਹੈ ਉਹ ਇੰਟਰਨੈਸ਼ਨਲ ਸੈਲੀਬ੍ਰਿਟੀ ਸੀ, ਉਹ ਕੋਈ ਆਮ ਸਧਾਰਨ ਨਾਗਰਿਕ ਨਹੀਂ ਸੀ ਇੱਥੋਂ ਦਾ, ਉਹਨੂੰ ਵਿਸ਼ਵ ਭਰ ਦੇ ਵਿੱਚ ਕੱਲ ਤੁਸੀਂ ਦੇਖਿਆ ਹੋਊਗਾ, ਕੱਲ ਮੇਰੇ ਕੋਲ ਬਰਮਿੰਘਮ ਤੋਂ ਇੱਕ ਟੂਰ ਆਇਆ ਜਿਹਦੇ ਵਿੱਚ ਲੋਕ ਕਾਲੇ ਲੋਕਾਂ ਦੀ ਜਿਹੜੀ ਕਮਿਊਨਿਟੀ ਹੈ ਉਹਨਾਂ ਨੇ ਵੀ ਕਿਹਾ ਵੀ ਸਾਡੀ ਕਮਿਊਨਿਟੀ ਦੇ ਵਿੱਚ ਸਿੱਧੂ ਦਾ ਬਹੁਤ ਸਤਿਕਾਰ ਹੈ, ਤੁਸੀਂ ਇੱਕ ਇੰਨਾ ਵੱਡਾ ਚਿਹਰਾ ਮਾਰਿਆ ਸੰਸਾਰ ਦਾ, ਤੇ ਅਸੀਂ ਭਟਕਦੇ ਫਿਰਦੇ ਕੇਸ ਚਲਾਉਣ ਵਾਸਤੇ।
ਤੇ ਮੀਤ ਇਹ ਜੀਵਨ ਜੋਤ ਨੂੰ ਨਾਲ ਲਈ ਫਿਰਦਾ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਦੁੱਖ ਦਾ ਪ੍ਰਗਟਾਵਾ ਇਸ ਲਈ ਦੁਖੀ ਹੁੰਦਾ, ਇਸ ਕਰਕੇ ਮੈਂ ਨਹੀਂ, ਮੈਂ ਘਰੇ ਬੈਠਾ ਸੀ। ਮੈਂ ਜਦੋਂ ਇਹ ਇਹਨਾਂ ਦੀਆਂ ਇਹ ਕਰਤੂਤਾਂ ਵੇਖੀਆਂ ਵੀ ਇਸ ਕਦਰ ਤੱਕ ਵੀ ਇਕੱਲਾ ਜੀ ਮੀਤ ਹੇਅਰ ਨਹੀਂ, ਅਕਾਲੀ ਕੈਂਡੀਡੇਟ ਵੀ ਜਿਨ੍ਹਾਂ ਨੂੰ ਮੈਂ ਚਾਰ ਬੰਦੇ ਨੋਮੀਨੇਟ ਕਰਕੇ ਸਿੱਟ ਦੇ ਸਾਹਮਣੇ ਦੇ ਚੁੱਕੇ ਹਾਂ, ਉਹ ਵੀ ਆਪਣੇ ਅਕਾਲੀ ਦਲ ਦੇ ਕੰਪੇਨ ਕਰ ਰਹੇ ਨੇ ਅੱਗੇ। ਤਾਂ ਫਿਰ ਮੈਨੂੰ ਦੇਖਿਆ ਵੀ ਮੈਂ ਮੈਂ ਘਰੇ ਬੈਠਾ ਕਿਉਂ ਕਰਾਂ, ਮੈਂ ਵੀ ਕਿਸੇ ਧਰਨੇ ਨਾਲ ਕਿਉਂ ਨਾ ਜਾਵਾਂ।
ਅੱਜ ਤੁਸੀਂ ਅਹ, ਸੁਖਪਾਲ ਸਿੰਘ ਖਹਿਰਾ ਦੀ ਸਪੋਰਟ ਤੇ ਆਏ ਹੋ ਸਿੱਧੇ ਤੌਰ ਤੇ। sidhumoosewala ਦੇ ਫੈਨ ਜਿਹੜੇ ਹੈਗੇ ਨੇ ਸਾਰੇ ਹਲਕੇ 'ਚ ਇੱਥੇ ਕਾਫੀ ਵੱਡੀ ਗਿਣਤੀ 'ਚ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਕੀ ਪੈਗਾਮ ਦੇਣਾ ਚਾਹੁੰਦੇ ਚਾਹੋਗੇ ਲੋਕ ਸਭਾ ਚੋਣਾਂ ਦੇ ਸੰਦਰਭ?
ਦੇਖੋ ਜੀ, ਉਹਨਾਂ ਨੂੰ ਮੈਂ ਪੈਗਾਮ ਦੇਵਾਂ ਚਾਹੇ ਨਾ ਦੇਵਾਂ, ਉਹਨਾਂ ਨੂੰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਉਹ ਮੇਰੇ ਸ਼ਕਲ ਤੋਂ ਮੇਰੀ ਤੜਕੇ ਵੇਖ ਲੈਂਦੇ ਬਾਪੂ ਕਿਸੇ ਮੁਸੀਬਤ ਦੇ ਵਿੱਚ ਹੈ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਮੈਂ ਕੀ ਚਾਹੁੰਦਾ, ਉਹਨਾਂ ਨੂੰ ਸਭ ਪਤਾ ਹੈ।
ਗਲ ਤੱਕ ਭਰੇ ਹੋਏ ਹਾਂ ਅਸੀਂ ਸਾਰੇ, ਪਰੰਤੂ ਸਬਰ ਹੈ, ਸਾਡੀ ਕੋਈ ਪੇਸ਼ ਨਹੀਂ ਜਾ ਰਹੀ। ਜਿਸ ਜਿੰਨਾ ਧੱਕਾ ਸਾਡੇ ਨਾਲ ਇਹ ਗੌਰਮੈਂਟ ਨੇ ਕੀਤਾ, ਸਾਡੀ ਜਾਇਜ਼ ਗੱਲ ਵੀ ਨਹੀਂ ਸੁਣੀ ਗਈ। ਹੁਣ ਤੁਸੀਂ ਦੱਸੋ, ਸਵਾ ਸਾਲ ਹੋ ਗਿਆ ਲਾਰੈਂਸ ਦੀ ਵੀਡੀਓ ਨੂੰ, ਕੀ ਇਹਨਾਂ ਦੀ ਸਰਕਾਰ ਹੈ? ਬੰਦਾ ਤਾਂ ਉਹ ਕੈਨੇਡਾ ਵੀ ਚਲਾ ਗਿਆ ਜਿਹਨੇ ਵੀਡੀਓ ਬਣਾਈ ਹੈ। ਮੈਂ ਤਾਂ ਸਾਰਾ ਕੁਝ ਪਤਾ ਹੈ, ਸਰਕਾਰ ਦੀ ਸਿੱਟ ਨੂੰ ਪਤਾ ਨਹੀਂ ਲੱਗਦਾ। ਬਠਿੰਡਾ ਜੇਲ੍ਹ ਦੇ ਵਿੱਚ ਸੁਖਦੇਵ ਸਿੰਘ ਰਾਜਪੂਤ ਨੂੰ ਮਾਰਨ ਦੀ ਯੋਜਨਾ ਬਣਾਇਆ ਬਣਾਈ ਜਾ ਰਹੀ ਹੈ, ਉਹ ਤਾਂ ਪੰਜਾਬ ਪੁਲਿਸ ਨੂੰ ਇੱਕ ਮਿੰਟ 'ਚ ਪਤਾ ਲੱਗ ਗਿਆ ਵੀ ਯੋਜਨਾ ਘੜੀ ਜਾ ਰਹੀ ਹੈ, ਗੈਂਗਸਟਰ ਆਹ ਗੱਲ ਕਰਦੇ ਆ। ਮੇਰੇ ਪੁੱਤ ਦੀ ਯੋਜਨਾ ਦਾ ਕਿਸੇ ਨੂੰ ਪਤਾ ਨਹੀਂ ਲੱਗਿਆ।
ਰੋਸ਼ਨ ਜੀ,
ਡੇਢ ਘੰਟਾ ਮੇਰੇ ਪੁੱਤ ਦਾ ਮਰਡਰ ਹੋਣ ਤੋਂ ਡੇਢ ਘੰਟਾ, ਸਵਾ ਪੰਜ ਵਜੇ ਘਟਨਾ ਹੁੰਦੀ ਹੈ, ਸਾਢੇ ਸੱਤ ਵਜੇ ਤੱਕ ਪੁਲਿਸ ਨਾਕਾ ਨਹੀਂ ਲੱਗਿਆ ਮਾਨਸਾ ਜ਼ਿਲ੍ਹੇ ਦੇ ਵਿੱਚ। ਡੇਢ ਘੰਟਾ ਖਿਆਲੇ ਦੇ ਵਾਟਰ ਬਾਕਸ ਦੇ ਉੱਤੇ ਗੱਡੀ ਰੋਕ ਕੇ ਬੈਠੇ ਰਹੇ ਨੇ ਆਰਾਮ ਨਾਲ ਉਹਨਾਂ ਨੇ, ਕਿਉਂਕਿ ਸ਼ੁਭਦੀਪ ਨੇ ਟੱਕਰਾਂ ਮਾਰੀਆਂ ਸੀ ਦੋਨੇ ਕਾਰਾਂ ਨੂੰ, ਉਹਨਾਂ ਦੀਆਂ ਤਾਕੀਆਂ ਬੰਦ ਨਹੀਂ ਹੁੰਦੀਆਂ ਸੀ ਨਾ ਜਿਹੜੀ ਕਾਰ। ਹੁਣ ਇੰਨਾ ਟਾਈਮ ਮੇਰਾ ਇੱਕ ਮਿੱਤਰ ਨੇ ਖਿਆਲੇ ਦੇ ਪੰਚਾਇਤ ਸੈਕਟਰੀ ਨੇ, ਉਹ ਆਏ ਉਹਨਾਂ ਕੋਲੇ ਮੋਟਰਸਾਈਕਲ ਲੈ ਕੇ, ਯਾਰ ਬੰਦੇ ਜਿਹੜੇ ਉਹਦੇ ਦੋਸ਼ੀ ਨੇ ਉੱਥੇ ਫਲਾਨੀ ਜਗ੍ਹਾ ਤੇ ਬੈਠੇ ਰਹਿੰਦੀ ਉਹਨਾਂ ਨੂੰ ਦੱਸ ਕੇ ਆਏ, ਪਰੰਤੂ ਉਹ ਕਹਿੰਦੇ ਜੀ ਫੋਰਸ ਫੋਰ ਆ ਜਾ, ਉਹ ਫੇਰ ਫੜਾਂਗੇ, ਕੋਈ ਬੰਦਾ ਗਿਆ ਨਹੀਂ।
ਬਲਕੌਰ ਸਿੰਘ ਜੀ, ਖਹਿਰਾ ਸਾਹਿਬ ਤੋਂ ਜਿੱਤਦੇ ਨੇ ਤਾਂ ਇਹਨਾਂ ਦੀ ਵੋਟ ਆਲ ਇੰਡੀਆ ਨੂੰ ਜਾਊਗੀ ਤੇ ਆਲ ਇੰਡੀਆ ਦੇ ਵਿੱਚ ਗਠਬੰਧਨ ਚ ਆਮ ਆਦਮੀ ਪਾਰਟੀ ਸ਼ਾਮਲ।
ਦੇਖੋ ਜੀ, ਮੇਰੇ ਕੋਲ ਆਮ ਆਦਮੀ ਨਾਲ ਮੇਰਾ ਕੋਈ ਵੱਟ ਦਾ ਰੌਲਾ ਨਹੀਂ ਕਿਸੇ ਗੱਲ ਦਾ। ਜੇ ਉਹ ਕਿਸੇ ਗੱਲ ਨਾਲ ਸਾਡੇ ਨਾਲ ਮਿਲ ਕੇ ਆ ਮੇਰੀ ਜਸਟਿਸ ਦੀ ਗੱਲ ਹੀ ਢੰਗ ਨਾਲ ਕਰ ਦੇਣ, ਮੇਰੀ ਕੇਸ ਹੀ ਸਹੀ ਢੰਗ ਨਾਲ ਚਲਵਾ ਦੇਣ, ਫਾਸਟ ਟਰੈਕ ਕੋਰਟ ਤੇ ਚਲਾ ਦੇਣ, ਮੇਰਾ ਕੀ ਇਤਰਾਜ਼ ਆਮ ਪਾਰਟੀ ਦੇ? ਮੈਂ ਤਾਂ ਇੱਕ ਪੀੜਤ ਵਿਅਕਤੀ ਹਾਂ, ਮੈਨੂੰ ਤਾਂ ਰੋਲਿਆ ਜਾ ਰਿਹਾ ਹੈ। ਜਦੋਂ ਗੱਲ ਨਹੀਂ ਸੁਣਦੇ ਤਾਂ ਹਾਰ ਕੇ ਮੈਂ ਤਾਂ ਵੀ ਕੰਮ ਕਰਨਾ ਹੀ ਆਪਣਾ।
ਰੋਸ਼ਨ ਜੀ, ਜਿਵੇਂ ਅਹ, ਖਹਿਰਾ ਸਾਹਿਬ ਅੱਜ ਤੁਸੀਂ ਇਹਨਾਂ ਦੇ ਹੱਕ 'ਚ ਆਏ ਹੋ ਤੇ ਵੱਖ-ਵੱਖ ਪਾਰਟੀਆਂ ਵੀ ਅਹ, ਅਹ, sidhumoosewala ਦਾ ਨਾਂ ਲੈ ਕੇ ਪ੍ਰਚਾਰ ਕਰ ਰਹੇ ਨੇ ਇਨਸਾਫ ਦੇ ਮੁ- ਮੁੱਦੇ ਨੂੰ ਲੈ ਕੇ। ਆਪਾਂ ਇੰਡਸਟਰੀ ਦਾ ਪਰ ਕਾਪੀਰਾਈਟ ਕਹਿੰਦੇ, ਇਸ ਚੀਜ਼ ਨੂੰ ਕਿਵੇਂ ਕਵਾਂਗੇ?
ਦੇਖੋ ਜੀ, ਮੈਂ ਸ਼ੁਰੂ ਤੋਂ ਪਚੱਤਰ ਤੋਂ ਮੈਨੂੰ ਸੁਰਤ ਹੈ, ਵੋਟ ਪਾਉਣ ਲੱਗਿਆ ਸੀ ਬਚਪਨ ਤੋਂ। ਮੈਂ ਉਹਦਾ congress ਪਾਰਟੀ ਨਾਲ, ਮੇਰੇ ਬੇਟੇ ਨੇ ਇਲੈਕਸ਼ਨ ਲੜੀ, congress ਪਾਰਟੀ ਨਾਲ ਲੜੀ। ਤਾਂ ਮੈਂ ਕੋਈ ਲੁਕਾਉਣਾ ਨਹੀਂ ਚਾਹੁੰਦਾ, ਕੋਈ ਮੈਂ ਡਬਲ ਮਾਈਂਡ ਨਹੀਂ ਹਾਂ, ਕੋਈ ਮੈਂ ਭੁਲੇਖੇ 'ਚ ਨਹੀਂ ਕਿਸੇ ਨੂੰ ਰੱਖਣਾ ਚਾਹੁੰਦਾ। ਮੈਂ ਸ਼ੁਰੂ ਤੋਂ ਇਹ ਗੱਲ ਕਹਿਣਾ, ਮੈਂ ਇੱਕ ਕਾਂਗਰਸੀ ਹਾਂ ਔਰ congress ਦੇ ਮੈਂ ਚੱਲਦਾ।
ਬਲਕੌਰ ਸਿੰਘ ਜੀ, ਜਿਹੜੇ ਜਿਹੜੇ ਬੰਦੇ ਨੂੰ ਇੱਕ ਮਿੰਟ, ਜਿਹੜੇ ਬੰਦੇ ਨੂੰ ਤੁਸੀਂ ਸਿਕਿਉਰਿਟੀ ਲੀਕ ਕਰਨ ਦਾ ਮੁੱਖ ਜ਼ਿੰਮੇਵਾਰ ਮੰਨਦੇ ਹੋ, ਮੀਡੀਆ ਡਾਇਰੈਕਟਰ ਹੈਗੇ ਨੇ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਕਰ
ਯਾਰ ਮੈਂ ਤਾਂ ਸੀਐਮ ਸਾਹਿਬ ਨੂੰ ਮਿਲ ਕੇ ਇੱਕ ਘੰਟਾ ਉਹਨਾਂ ਦੇ ਘਰੇ ਜਾ ਕੇ ਰੋ ਰੋ ਕੇ ਆਪਣੀ ਵਿਥਿਆ ਸੁਣਾ ਕੇ ਆਇਆ ਵੀ ਇਹ ਤਿੰਨ ਬੰਦੇ, ਮੈਡਮ ਆਯੂਸ਼ੀ ਹੈ, ਬਲਤੇਜ ਪੰਨੂ ਹੈ, ਇੱਕ ਵਧਵਾ ਸਰ ਨੇ, ਇਹਨਾਂ ਦੀ ਚੈਟ ਮੈਂ ਸਿੱਟ ਦੇ ਕੋਲੇ ਦਿੱਤੀ ਹੈ, ਜਿਨ੍ਹਾਂ ਨੇ ਕਿਹਾ ਵੀ ਤੁਸੀਂ ਚੈਟ ਨੂੰ ਵਾਇਰਲ ਕਰ ਦਿਓ, ਮੈਂ ਸੀਐਮ ਸਾਹਿਬ ਨਾਲ ਆਪੇ ਗੱਲ ਕਰ ਲੂੰਗਾ।
ਬਲਤੇਜ ਪੰਨੂ,
ਮੈਂ ਸਾਰੀ ਚੈਟ ਵੀ ਦਿੱਤੀ ਹੋਈ ਹੈ ਸਿੱਟ ਨੂੰ ਕਰਕੇ।
ਆਹ ਦੇਖ ਲਓ ਬਲਤੇਜ ਪੰਨੂ ਦਾ ਰੋਲ ਕੀ ਸੀਗਾ।
ਬਿਲਕੁਲ ਮਿਲੀ ਭੁਗਤ ਦੇ ਨਾਲ ਇਹਨਾਂ ਨੇ ਜਿਹੜੀ ਹੈ ਉਹਦੀ ਸਿਕਿਉਰਿਟੀ ਦੇ ਆਰਡਰ ਜਿਹੜੇ ਉਹ ਪਬਲਿਕ ਕੀਤੇ ਨੇ, ਸੋਸ਼ਲ ਮੀਡੀਆ ਤੇ ਵਾਇਰਲ ਕੀਤੇ ਨੇ। ਉਸ ਤੋਂ ਬਾਅਦ ਸਾਡੀ ਚੌਵੀ ਘੰਟਿਆਂ ਦੇ ਵਿੱਚ ਬੱਚੇ ਦੀ ਮੌਤ ਹੋਈ ਹੈ। ਉਹ ਨਹੀਂ ਤਾਂ ਉਸ ਤੋਂ ਬਾਰਾਂ ਦਿਨ ਪਹਿਲਾਂ ਸਾਡੇ ਕੋਲ ਇੱਕ ਵੀ ਗਨਮੈਨ ਹੈ ਨਹੀਂ ਸੀ, ਸਾਨੂੰ ਕਿਸੇ ਨੇ ਮਾਰਿਆ ਨਹੀਂ। ਸਾਡੇ ਕੋਲ ਇੱਕ ਵੀ ਦੋ ਗਨਮੈਨ ਆਏ ਨੇ ਸਿਰਫ ਉਹਦੀ ਮੌਤ ਤੋਂ ਦੋ ਦਿਨ ਪਹਿਲਾਂ।
ਉਹ ਤੋਂ ਪਹਿਲਾਂ ਸਾਡੇ ਕੋਲ ਕੋਈ ਗਨਮੈਨ ਸੀ। ਇਲੈਕਸ਼ਨ ਤੋਂ ਬਾਅਦ ਸਾਰੀ ਸਿਕਿਉਰਿਟੀ ਵਿਡਰਾ ਕਰਤੀ ਸੀ, ਪਰੰਤੂ ਸਾਨੂੰ ਮਾਰਿਆ ਨਹੀਂ ਕਿਸੇ ਨੇ, ਅਸੀਂ ਆਮ ਵਾਂਗੂ ਜ਼ਿੰਦਗੀ ਜਿਉ ਰਹੇ ਸੀ।
ਇਹਨਾਂ ਨੇ ਦੱਸਿਆ।
ਸਾਨੂੰ ਮਾਰਿਆ ਗਿਆ ਬਿਲਕੁਲ ਤਿਆਰੀ ਦੇ ਨਾਲ। ਇਹਦੇ ਵਿੱਚ ਇਹਨਾਂ ਦਾ ਸੌ ਪਰਸੈਂਟ ਰੋਲ ਨਿਕਲੂਗਾ। ਪਰਮਾਤਮਾ ਕਰੇ ਬਦਲੇ ਚਾਰ ਜੂਨ ਤੁਹਾਨੂੰ ਕਲੀਅਰ ਕੱਟ ਸਾਹਮਣੇ ਲਿਆ ਕੇ ਦਿਖਾਵਾਂਗੇ ਸਾਰਾ।
ਚਲੋ
ਆ ਲਾਈ ਮਾਈਕ।
ਆਪਣਾ ਸ਼ੋਰ ਲਮਨ ਲਾ ਦੇ।
ਮਾਈਕ ਲਾ ਦਿਓ ਜੀ।